ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਮੇਰੇ ਕੱਪੜੇ ਫਾੜ ਕੇ ਪੂਰਾ ਮੈਨੂੰ ਪੂਰੀ ਗਲੀ ਦੇ ਵਿੱਚ ਘਸੀਟਿਆ ਗਿਆ, ਘਸੀਟ ਘਸੀਟ ਕੇ ਮਾਰਿਆ ਗਿਆ, ਪੂਰੀ ਗਲੀ ਨੇ ਦੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅੱਜਕੱਲ੍ਹ ਸੋਸ਼ਲ ਮੀਡੀਆ ਉੱਤੇ ਇੱਕ ਭੈਣ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਰੋ ਰੋ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਗੁਜ਼ਾਰਿਸ਼ ਕਰ ਰਹੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ, ਕਿਉਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਉਸ ਦੇ ਨਾਲ ਧੱਕੇਸ਼ਾਹੀ ਕੀਤੀ, ਉਸ ਦੇ ਨਾਲ ਮਾਰਕੁੱਟ ਕੀਤੀ, ਇੱਥੇ ਤੱਕ ਕਿ ਉਸ ਨੂੰ ਅਰਧ ਨਗਨ ਕਰਕੇ ਗਲੀ ਦੇ ਵਿੱਚ ਕੁੱਟਿਆ ਗਿਆ, ਮਾਰਿਆ ਗਿਆ। ਆਓ ਇਸ ਬੀਬਾ ਦਾ ਦੁੱਖ ਸੁਣਦੇ ਹਾਂ ਇਸੇ ਦੀ ਜ਼ੁਬਾਨੀ। ਇਹ ਵੀਡੀਓ ਕਿੱਥੇ ਦੀ ਹੈ, ਕਿਸ ਜਗ੍ਹਾ ਦੀ ਹੈ, ਉਸ ਦੀ ਪੁਸ਼ਟੀ ਅਸੀਂ ਨਹੀਂ ਕਰ ਰਹੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੀਡੀਓ ਜਿਸ ਵੀ ਸਥਾਨ ਤੋਂ ਸ਼ੂਟ ਕੀਤੀ ਗਈ ਹੈ, ਅਗਰ ਚੜ੍ਹਦੇ ਪੰਜਾਬ ਦੀ ਹੈ ਤਾਂ ਇਸ ਦੀ ਤਹਿ ਤੱਕ ਜਾਇਆ ਜਾਵੇ ਅਤੇ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦਿੱਤੀ ਜਾਵੇ।
ਮੇਰੀ ਵਜ਼ੀਰ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਗਈ ਹੈ। ਮੈਂ ਮਟਾਓ ਦੀ ਰਿਹਾਇਸ਼ੀ ਹਾਂ। ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਗਈ, ਮੈਨੂੰ ਮਾਰਿਆ ਗਿਆ, ਮੇਰਾ ਬੁਰਾ ਹਾਲ ਕੀਤਾ ਗਿਆ। ਮੇਰੇ ਮਹੱਲੇਦਾਰ ਚਾਰ ਬੰਦੇ ਗੁੰਡੇ ਬਦਮਾਸ਼ ਹੈ, ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ। ਇਹਨਾਂ ਦਾ ਨਾਂ ਮੀਆਂ ਵੈਸ ਹੈ, ਇੱਕ ਦਾ ਨਾਂ ਮੀਆਂ ਸ਼ਬੀਰ ਹੈ। ਮੀਆਂ ਸ਼ਬੀਰ ਦੇ ਦੋ ਬੇਟੇ ਮੀਆਂ ਵੈਸ, ਮੀਆਂ ਮੈਂ ਨੇ ਮੇਰੇ ਘਰ ਵਿੱਚ ਟੱਪ ਕੇ ਮੇਰੇ ਨਾਲ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰੇ ਨੂੰ ਮੇਰੇ ਨਾਲ ਬਹੁਤ, ਮੇਰੇ ਛੋਟੇ ਛੋਟੇ ਬੱਚੇ, ਮੇਰਾ ਮੀਆਂ ਜੇਲ੍ਹ ਵਿੱਚ ਹੈ, ਉਹਨਾਂ ਨੇ ਮੇਰੇ ਮੀਆਂ ਨੂੰ ਵੀ ਜੇਲ੍ਹ ਵਿੱਚ ਕਰਾ ਦਿੱਤਾ। ਮੈਨੂੰ ਪੂਰੀ ਗਲੀ ਦੇ ਵਿੱਚ ਬਰਹਨਾ ਕਰਕੇ, ਨੰਗਾ ਕਰਕੇ, ਮੇਰੇ ਕੱਪੜੇ ਫਾੜ ਕੇ ਮੈਨੂੰ ਮੈਨੂੰ ਫਾੜ ਕੇ ਮੈਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਕੱਪੜੇ ਫਾੜ ਕੇ ਪੂਰਾ ਮੈਨੂੰ ਪੂਰੀ ਗਲੀ ਦੇ ਵਿੱਚ ਘਸੀਟਿਆ ਗਿਆ, ਘਸੀਟ ਘਸੀਟ ਕੇ ਮਾਰਿਆ ਗਿਆ। ਪੂਰੀ ਗਲੀ ਨੇ ਦੇਖਿਆ, ਜੋ ਗਲੀ 'ਚ ਬੋਲਦਾ ਉਹਨੂੰ ਇਹੀ ਧਮਕੀਆਂ ਮਿਲਦੀ ਹੈ ਕਿ ਤੁਹਾਡੇ ਨਾਲ ਵੀ ਇੰਝ ਹੀ ਕਰਾਂਗੇ। ਮੇਰੀ ਵਜ਼ੀਰ ਆਲਾ ਪੰਜਾਬ ਨਾਲ ਇਲਤਜਾ ਇਲਤਮਾਸ ਹੈ, ਇਹ ਆਸ਼ਿਕ ਹੁਸੈਨ, ਮੀਆਂ ਸ਼ਬੀਰ, ਮੀਆਂ ਵੈਸ, ਮੀਆਂ ਉਮੈਰ, ਉਹ ਮੁਹੰਮਦ ਆਸਫ ਨੂੰ ਇਹਨਾਂ ਨੂੰ ਸਜ਼ਾ ਦਿੱਤੀ ਜਾਏ। ਇਹਨਾਂ ਨੂੰ ਵਜ਼ੀਰ ਆਲਾ ਪੰਜਾਬ ਤੋਂ ਇਲਤਜਾ, ਇਹਨਾਂ ਨੂੰ ਇਹ ਮੈਨੂੰ ਮਾਰਨ ਦੀ ਧਮਕੀਆਂ ਦਿੰਦੇ ਨੇ। ਮੇਰੇ ਘਰ ਘੁਸ ਗਏ, ਇਹਨਾਂ ਨੇ ਮੇਰੇ ਨਾਲ ਜ਼ਿਆਦਤੀ ਕੀਤਾ, ਕੋਈ ਮੈਨੂੰ ਮਾਰਿਆ ਗਿਆ, ਮੈਨੂੰ ਕੁੱਟਿਆ ਗਿਆ, ਮੈਨੂੰ ਪੂਰੀ ਗਲੀ 'ਚ ਬਰਹਨਾ ਕਰਕੇ ਨੰਗਾ ਕਰਕੇ ਮਾਰਿਆ ਗਿਆ। ਮੇਰੇ ਮਹੱਲੇਦਾਰ ਮੇਰਾ ਸਾਥ ਵੀ ਨਹੀਂ ਦੇ ਰਹੇ ਸੀ, ਡਰ ਤੋਂ ਮਾਰੇ ਪੁਲਿਸ ਥਾਣੇ ਮੇਰੀ ਗੱਲ ਨਹੀਂ ਸੁਣੀ ਜਾ ਰਹੀ। ਮੇਰੀ ਇਲਤਜਾ ਇਲਤਮਾਸ, ਮੇਰੇ ਨਾਲ ਜੋ ਹਾਲਤ ਮੇਰੀ ਕੀਤੀ ਗਈ ਹੈ, ਇਹਨਾਂ ਨਾਲ ਇਹਨਾਂ ਨਾਲ ਇਹਨਾਂ ਦਾ ਪੁੱਤਰ ਤੋਂ ਬੱਚਾ ਸਲੂਕ ਕੀਤਾ ਜਾਏ। ਮੇਰੀ ਮੈਂ ਸੈਯਦਜ਼ਾਦੀ ਹੈ, ਮੇਰੀ ਬੇਹੁਰਮਤੀ ਕੀਤੀ ਗਈ ਹੈ, ਮੈਨੂੰ ਬਹੁਤ ਜ਼ਲੀਲ ਕੀਤਾ ਗਿਆ, ਬਹੁਤ ਜ਼ਲੀਲ ਕੀਤਾ ਗਿਆ। ਮੈਨੂੰ ਮੈਨੂੰ ਇਨਸਾਫ ਚਾਹੀਦਾ, ਮੈਨੂੰ ਆਇਆ ਇਨਸਾਫ ਦੇ ਦਿਓ, ਮੈਨੂੰ ਇਨਸਾਫ ਦੇ ਦਿਓ। ਮੈਂ ਮੇਰੇ ਛੋਟੇ ਛੋਟੇ ਬੱਚੇ ਹੈ, ਮੇਰਾ ਕੋਈ ਵਾਲੀ ਵਾਰਸ ਨਹੀਂ, ਮੇਰਾ ਮੀਆਂ ਜੇਲ੍ਹ ਵਿੱਚ ਹੈ, ਮੇਰਾ ਕੋਈ ਵਾਲੀ ਵਾਰਸ ਨਹੀਂ ਹੈ। ਮੇਰੀ ਇਲਤਜਾ ਹੈ ਵਜ਼ੀਰ ਆਲਾ ਪੰਜਾਬ ਮਦਦ ਕੀਤੀ ਜਾਏ, ਮਦਦ ਕੀਤੀ। ਮੇਰੀ ਬਹੁਤ ਮਜਬੂਰ ਹਾਂ, ਬਹੁਤ ਮਜਬੂਰ ਹੈ, ਮੇਰੀ ਹਾਲਤ ਦੇਖ
ਜੇਕਰ ਤੁਸੀਂ ਇਸ ਵੀਡੀਓ ਦੇ ਬਾਰੇ ਕੁਝ ਵੀ ਜਾਣਦੇ ਹੋ, ਜੇਕਰ ਤੁਸੀਂ ਇਸ ਦੀ ਸੱਚਾਈ ਜਾਣਦੇ ਹੋ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਤਾਂ ਜੋ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਅੱਖਾਂ ਦੇ ਸਾਹਮਣੇ ਤੱਕ ਇਹ ਵੀਡੀਓ ਪਹੁੰਚੇ ਅਤੇ ਗੁਨਹਗਾਰਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਜ਼ਰੂਰ ਮਿਲੇ, ਕਿਉਂਕਿ ਚਾਹੇ ਗਲਤੀ ਕਿਸੇ ਦੀ ਵੀ ਹੋਵੇ, ਕਿੰਨੀ ਵੀ ਕਿਉਂ ਨਾ ਹੋਵੇ, ਪਰ ਕਿਸੇ ਵੀ ਔਰਤ ਨੂੰ, ਕਿਸੇ ਦੀ ਮਾਂ ਨੂੰ, ਕਿਸੇ ਦੀ ਭੈਣ ਨੂੰ, ਕਿਸੇ ਦੀ ਧੀ ਨੂੰ ਇਸ ਤਰੀਕੇ ਨਾਲ ਬੇਪਤ ਕਰਕੇ ਗਲੀਆਂ ਦੇ ਵਿੱਚ ਕੁੱਟਣਾ ਜਾਂ ਘੜੀਸਣਾ ਕਿਸੇ ਪਾਸੇ ਦੀ ਇਨਸਾਨੀਅਤ ਨਹੀਂ ਹੈ ਤੇ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਤੇ ਉਸ ਵਾਸਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਜਿਹੇ ਗੁਨਹਗਾਰ ਬੇਨਕਾਬ ਕੀਤੇ ਜਾਣ ਤਾਂ ਜੋ ਉਹਨਾਂ ਦੀ ਕਦੀ ਹਿੰਮਤ ਨਾ ਪੈ ਸਕੇ ਅੱਗੇ ਤੋਂ ਕਿਸੇ ਵੀ ਮਾਂ, ਭੈਣ ਜਾਂ ਧੀ ਦੇ ਉੱਤੇ ਹੱਥ ਚੱਕਣ ਦੀ, ਉਹਨਾਂ ਦੀ ਇੱਜ਼ਤ ਤੇ ਹੱਥ ਪਾਉਣ ਦੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।